ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਆਲੂ ਦੇ ਪਕੌੜੇ। ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਆਪਾਂ ਇਹ ਆਲੂ ਦੇ ਪਕੌੜੇ ਬਣਾਵਾਂਗੇ ਤੇ ਪਕੌੜੇ ਦੇਖਣ ਵਿੱਚ ਵੀ ਬਹੁਤ ਵਧੀਆ ਆਉਣਗੇ ਤੇ ਖਾਣ ਵਿੱਚ ਵੀ ਇੱਕਦਮ ਹੀ ਕ੍ਰਿਸਪੀ ਬਣਨਗੇ। ਜੇਕਰ ਚੈਨਲ ਤੇ ਪਹਿਲੀ ਵਾਰ ਜੁੜੇ ਜੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਆਲੂ ਦੇ ਪਕੌੜੇ ਬਣਾਉਣ ਵਾਸਤੇ ਇੱਥੇ ਮੈਂ ਚਾਰ ਆਲੂ ਲਏ ਨੇ। ਆਲੂ ਆਪਾਂ ਕੱਚੇ ਹੀ ਲੈਣੇ ਨੇ ਤੇ ਆਲੂ ਆਪਾਂ ਇੱਕਦਮ ਪਤਲੇ ਕੱਟਣੇ ਨੇ। ਇੰਨੇ ਕੁ ਪਤਲੇ ਹੋਣ ਤੇ ਜਿਸ ਤਰ੍ਹਾਂ ਆਪਾਂ ਇਹਦੇ ਵਿੱਚ ਕੋਈ ਚਾਕੂ ਚਲਾਉਂਦੇ ਪਏ ਤੇ ਉਹਦੇ ਆਰ ਪਾਰੋਂ ਨਜ਼ਰ ਆਉਂਦਾ ਹੋਵੇ, ਬਿਲਕੁਲ ਇਸ ਤਰੀਕੇ ਨਾਲ ਬਰੀਕ ਆਲੂ ਆਪਾਂ ਕੱਟ ਲਵਾਂਗੇ। ਚਾਰੇ ਹੀ ਆਲੂਆਂ ਨੂੰ ਆਪਾਂ ਇਸੇ ਤਰੀਕੇ ਨਾਲ ਕੱਟ ਕੇ ਤੇ ਨਾਲ ਦੀ ਨਾਲ ਹੀ ਕੋਲ ਆਪਾਂ ਪਾਣੀ ਰੱਖ ਲੈਣਾ ਹੈ, ਉਹ ਪਾਣੀ ਦੇ ਵਿੱਚ ਪਾਈ ਜਾਣਾ ਹੈ, ਕਿਉਂਕਿ ਆਲੂ ਕੱਟਣ ਤੇ ਟਾਈਮ ਲੱਗ ਜਾਂਦਾ ਹੈ। ਉਨੀ ਦੇਰ ਤੱਕ ਜੋ ਕੱਟੇ ਹੋਏ ਆਲੂ ਹੁੰਦੇ ਨੇ ਉਹ ਕਾਲੇ ਪੈ ਜਾਂਦੇ ਨੇ। ਜੇਕਰ ਆਪਾਂ ਪਾਣੀ ਵਿੱਚ ਪਾਈ ਜਾਵਾਂਗੇ ਤੇ ਆਲੂ ਬਿਲਕੁਲ ਵੀ ਕਾਲੇ ਨਹੀਂ ਪੈਣਗੇ। ਖਿਆਲ ਰੱਖਿਓ, ਬਿਲਕੁਲ ਵੀ ਮੋਟੇ ਆਲੂ ਨਾ ਕੱਟਿਓ, ਇੱਕਦਮ ਪਤਲੇ ਹੋਣਗੇ ਤੇ ਛੇਤੀ ਆਲੂ ਗਲ ਜਾਣਗੇ। ਜੇ ਆਲੂ ਮੋਟੇ ਰਹਿ ਗਏ ਤੇ ਪਕੌੜੇ ਤੇ ਸਿੱਕ ਜਾਣਗੇ, ਪਰ ਵਿੱਚੋਂ ਆਲੂ ਜੋ ਕੱਚਾ ਰਹਿ ਜਾਏਗਾ, ਫਿਰ ਪਕੌੜੇ ਖਾਣ ਵਿੱਚ ਵੀ ਚੰਗੇ ਨਹੀਂ ਲੱਗਣੇ। ਆਲੂ ਕੱਟਣ ਤੋਂ ਬਾਅਦ ਆਪਾਂ ਇਹਨਾਂ ਨੂੰ ਦੋ ਤਿੰਨ ਵਾਰ ਪਾਣੀ ਵਿੱਚ ਧੋ ਕੇ ਸਾਫ਼ ਕਰ ਲਾਂਗੇ। ਬਿਲਕੁਲ ਇਸ ਤਰੀਕੇ ਦੇ ਨਾਲ ਤੁਸੀਂ ਆਲੂ ਸਾਫ਼ ਕਰ ਲੈਣੇ ਆ। ਫਿਰ ਕੋਈ ਸਾਫ਼ ਕੱਪੜਾ ਵਿਛਾ ਕੇ ਇਹ ਆਲੂ ਆਪਾਂ ਇਹਦੇ ਉੱਤੇ ਰੱਖ ਦੇਣੇ ਆ। ਆਲੂਆਂ ਦੇ ਵਿੱਚੋਂ ਆਪਾਂ ਬਿਲਕੁਲ ਪਾਣੀ ਸੁਕਾ ਦੇਣਾ ਹੈ। ਜੇਕਰ ਤੁਸੀਂ ਇਸ ਤਰੀਕੇ ਨਾਲ ਪਾਣੀ ਨਹੀਂ ਸੁਕਾਉਣਾ, ਫਿਰ ਜਦੋਂ ਆਪਾਂ ਵੇਸਣ ਦਾ ਘੋਲ ਬਣਾਵਾਂਗੇ ਆਪਾਂ ਨੂੰ ਉਹ ਗਾੜ੍ਹਾ ਰੱਖਣਾ ਪੈਣਾ ਹੈ, ਕਿਉਂਕਿ ਆਲੂਆਂ ਦੇ ਨਾਲ ਜੋ ਪਾਣੀ ਹੈ ਉਹਦੇ ਨਾਲ ਵੇਸਣ ਪਤਲਾ ਹੋ ਜਾਂਦਾ ਹੈ। ਹੁਣ ਇੱਥੇ ਆਪਾਂ ਪਕੌੜਿਆਂ ਵਾਸਤੇ ਘੋਲ ਬਣਾਉਂਦੇ ਆ। ਇੱਥੇ ਮੈਂ ਇੱਕ ਕੌਲੀ ਵੇਸਣ ਦੀ ਲਈ ਆ। ਜਿੰਨੇ ਪਕੌੜੇ ਬਣਾਓਗੇ ਉਸੇ ਹਿਸਾਬ ਨਾਲ ਹੀ ਵੇਸਣ ਲਓਗੇ। ਜੇਕਰ ਇੱਥੇ ਚਾਰ ਆਲੂ ਸੀ ਮੀਡੀਅਮ ਸਾਈਜ਼ ਦੇ ਤੇ ਆਪਾਂ ਇੱਕ ਕੌਲੀ ਵੇਸਣ ਦੀ ਲਈ ਆ। ਨਾਲ ਹੀ ਇੱਥੇ ਆਪਾਂ ਚਾਰ ਤੋਂ ਪੰਜ ਚਮਚ ਚੌਲਾਂ ਦਾ ਆਟਾ ਪਾ ਦਾਂਗੇ। ਜੇਕਰ ਚੌਲਾਂ ਦਾ ਆਟਾ ਨਹੀਂ ਪਾਉਣਾ, ਤੁਸੀਂ ਅਰਾਰੋਟ ਪਾ ਸਕਦੇ ਜੇ ਤੇ ਕੱਲੇ ਵੇਸਣ ਨਾਲ ਵੀ ਬਣਾ ਸਕਦੇ ਜੇ। ਨਾਲ ਹੀ ਇੱਥੇ ਆਪਾਂ ਇੱਕ ਹਰੀ ਮਿਰਚ ਕੱਟ ਕੇ ਪਾ ਦਿੱਤੀ ਆ, ਥੋੜਾ ਜਿਹਾ ਹਰਾ ਧਨੀਆ ਪਾ ਦਿੱਤਾ ਹੈ। ਕੁਝ ਕੁ ਇੱਥੇ ਆਪਾਂ ਜ਼ਰੂਰੀ ਮਸਾਲੇ ਪਾਵਾਂਗੇ। ਅੱਧਾ ਚਮਚ ਨਮਕ ਦਾ ਪਾਇਆ ਹੈ, ਅੱਧਾ ਚਮਚ ਹੀ ਕੁੱਟਿਆ ਹੋਇਆ ਸੁੱਕਾ ਧਨੀਆ। ਨਾਲ ਹੀ ਆਪਾਂ ਇਹਦੇ ਵਿੱਚ ਚਾਟ ਮਸਾਲਾ ਪਾਇਆ ਹੈ, ਉਹ ਬਹੁਤ ਜ਼ਰੂਰੀ ਆ। ਇੱਥੇ ਆਪਾਂ ਥੋੜੀ ਜਿਹੀ ਹਲਦੀ ਪਾ ਦਾਂਗੇ, ਇਹਦੇ ਨਾਲ ਪਕੌੜਿਆਂ ਦਾ ਕਲਰ ਸੋਹਣਾ ਆਊਗਾ। ਤੇ ਲਾਲ ਮਿਰਚ ਇੱਕ ਇਹਦੇ ਵਿੱਚ ਮੈਂ ਹਿੰਗ ਵੀ ਪਾਈ ਸੀ, ਉਹ ਵੀ ਤੁਸੀਂ ਜ਼ਰੂਰ ਪਾਇਓ, ਹਿੰਗ ਦਾ ਟੇਸਟ ਬਹੁਤ ਵਧੀਆ ਲੱਗਦਾ ਹੈ। ਥੋੜਾ ਜਿਹਾ ਸਾਬਤ ਜੀਰਾ ਤੇ ਨਾਲ ਹੀ ਆਪਾਂ ਇੱਕ ਚੁਟਕੀ ਜਿੰਨੀ ਅਜਵਾਇਣ ਵੀ ਪਾ ਦਾਂਗੇ।
ਇੱਕ ਵਾਰ ਜਿੰਨੇ ਵੀ ਇਹ ਡਰਾਈ ਚੀਜ਼ਾਂ ਨੇ ਸਾਰੀਆਂ ਨੂੰ ਆਪਾਂ ਮਿਲਾ ਦੇਣਾ ਹੈ। ਜੇਕਰ ਤੁਸੀਂ ਇਕੱਲੇ ਵੇਸਣ ਦੇ ਪਕੌੜੇ ਬਣਾਓਗੇ ਤੇ ਇਹਦੇ ਵਿੱਚ ਸੋਡਾ ਜ਼ਰੂਰ ਪਾ ਲਿਓ, ਉਹਦੇ ਨਾਲ ਪਕੌੜੇ ਬਹੁਤ ਵਧੀਆ ਫੁੱਲਦੇ ਨੇ। ਪਰ ਆਪਾਂ ਇਹਦੇ ਵਿੱਚ ਸਿਰਫ ਬੇਸਿਕ ਜਿਹੇ ਮਸਾਲੇ ਹੀ ਪਾਉਣੇ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਕੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਬਹੁਤ ਹੀ ਧਿਆਨ ਨਾਲ ਪਾਇਓ, ਥੋੜਾ ਥੋੜਾ ਕਰਕੇ ਪਾਣੀ ਪਾਉਂਦੇ ਜਾਇਓ ਤੇ ਨਾਲ ਨਾਲ ਹੀ ਇਹਨੂੰ ਮਿਕਸ ਕਰਦੇ ਜਾਇਓ। ਜੇਕਰ ਆਪਾਂ ਇੱਕ ਕੌਲੀ ਇੱਥੇ ਵੇਸਣ ਦੀ ਲਈ ਸੀ ਤੇ ਅੱਧੀ ਕੌਲੀ ਤੋਂ ਥੋੜਾ ਜਿਹਾ ਜ਼ਿਆਦਾ ਪਾਣੀ ਲੱਗ ਜਾਂਦਾ ਹੈ ਤੇ ਇਹ ਪਕੌੜਿਆਂ ਦਾ ਘੋਲ ਇੱਕਦਮ ਵਧੀਆ ਤਿਆਰ ਹੋਊਗਾ। ਆਪਾਂ ਇਹ ਪਕੌੜਿਆਂ ਦਾ ਘੋਲ ਕਿਸ ਤਰ੍ਹਾਂ ਦਾ ਰੱਖਣਾ ਹੈ ਇਹ ਵੀ ਤੁਸੀਂ ਇੱਕ ਵਾਰ ਧਿਆਨ ਨਾਲ ਦੇਖ ਲਿਓ। ਜੇਕਰ ਪਹਿਲੀ ਵਾਰ ਬਣਾਉਂਦੇ ਪਏ ਜੇ ਤੇ ਬਹੁਤ ਖਿਆਲ ਰੱਖਿਓ। ਜਦੋਂ ਆਪਾਂ ਚਮਚ ਨਾਲ ਇਸ ਤਰੀਕੇ ਨਾਲ ਇਹਨੂੰ ਵੇਸਣ ਨੂੰ ਸੁੱਟਾਂਗੇ ਤਾਂ ਇਹ ਨਾਲ ਦੀ ਨਾਲ ਹੀ ਵਿੱਚ ਮਿਕਸ ਹੋ ਜਾਣਾ ਚਾਹੀਦਾ ਹੈ, ਇਹਦੀ ਕੋਈ ਅਲੱਗ ਸ਼ੇਪ ਨਾ ਬਣੇ। ਜਦੋਂ ਇਸ ਤਰ੍ਹਾਂ ਮਿਕਸ ਹੋਵੇਗਾ ਤੇ ਇੱਕਦਮ ਇਹ ਪਰਫੈਕਟ ਹੋਵੇਗਾ। ਹੁਣ ਸਭ ਤੋਂ ਜ਼ਰੂਰੀ, ਜਦੋਂ ਵੀ ਆਪਾਂ ਪਕੌੜਿਆਂ ਲਈ ਵੇਸਣ ਤਿਆਰ ਕਰਦੇ ਪਏ, ਇਹਦੇ ਵਿੱਚ ਸਭ ਤੋਂ ਜ਼ਰੂਰੀ ਹੁੰਦਾ ਕਿ ਇੱਕਦਮ ਗਰਮ-ਗਰਮ ਤੇਲ ਦੇ ਦੋ ਤਿੰਨ ਚਮਚ ਜ਼ਰੂਰ ਪਾ ਦਿਓ। ਇਦਾਂ ਕਰਨ ਦੇ ਨਾਲ ਪਕੌੜੇ ਜਿਹੜੇ ਨੇ ਬਹੁਤ ਹੀ ਜ਼ਿਆਦਾ ਕੁਰਕੁਰੇ ਬਣਦੇ ਨੇ। ਤੇਲ ਵੀ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਇਹ ਜੋ ਪਕੌੜੇ ਹੁੰਦੇ ਨੇ ਇਹਨਾਂ ਨੂੰ ਬਣਾਉਣ ਤੇ ਟਾਈਮ ਸਿਰਫ ਪੰਜ ਦਸ ਮਿੰਟ ਜਿੰਨਾ ਹੀ ਲੱਗਦਾ ਹੈ। ਹੁਣ ਵੇਸਣ ਨੂੰ ਰੱਖਣ ਦੀ ਜ਼ਰੂਰਤ ਨਹੀਂ ਆ, ਨਾਲ ਦੀ ਨਾਲ ਹੀ ਆਪਾਂ ਪਕੌੜੇ ਬਣਾਉਣੇ ਸ਼ੁਰੂ ਕਰ ਦੇਣੇ ਨੇ। ਜੋ ਆਲੂ ਆਪਾਂ ਇੱਥੇ ਇੱਕ ਕੱਪੜੇ ਦੇ ਵਿੱਚ ਕਵਰ ਕਰਕੇ ਰੱਖੇ ਸੀ ਉਹ ਬਿਲਕੁਲ ਡਰਾਈ ਹੋ ਗਏ ਨੇ। ਤੇਲ ਵੀ ਗਰਮ ਹੈ ਤੇ ਹੁਣ ਆਪਾਂ ਇਹਦੇ ਪਕੌੜੇ ਬਣਾਉਣੇ ਸ਼ੁਰੂ ਕਰ ਦਿੰਨੇ ਆ। ਇੱਕ ਵਾਰੀ ਪੂਰਾ ਤੇਲ ਗਰਮ ਕਰਕੇ ਗੈਸ ਦੀ ਫਲੇਮ ਆਪਾਂ ਮੀਡੀਅਮ ਤੇ ਕਰ ਦੇਣੀ ਆ। ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਆਲੂ ਪਾ ਕੇ ਤੇ ਜੋ ਵੀ ਆਲੂ ਦੇ ਉੱਤੇ ਵਾਧੂ ਵੇਸਣ ਹੋਊਗਾ ਉਹਨੂੰ ਆਪਾਂ ਇਸ ਤਰ੍ਹਾਂ ਝਾੜ ਦੇਣਾ ਹੈ। ਸਿਰਫ ਪਤਲੀ ਜਿਹੀ ਕੋਟਿੰਗ ਹੋਣੀ ਚਾਹੀਦੀ ਹੈ ਵੇਸਣ ਦੇ ਉੱਤੇ। ਇਸੇ ਤਰ੍ਹਾਂ ਆਪਾਂ ਦੋ ਤਿੰਨ ਪੀਸ ਪਾ ਲੈਂਦੇ ਆ ਤੇ ਕਿਸੇ ਕੜਛੀ ਚਮਚ ਦੇ ਨਾਲ ਹਿਲਾਉਂਦੇ ਹੋਏ ਇਹਦੇ ਉੱਪਰ ਆਪਾਂ ਤੇਲ ਪਾਉਣਾ ਸ਼ੁਰੂ ਕਰ ਦੇਣਾ। ਜਦੋਂ ਆਪਾਂ ਥੋੜਾ ਥੋੜਾ ਤੇਲ ਇਦਾਂ ਪਾਵਾਂਗੇ ਤੇ ਬਹੁਤ ਵਧੀਆ ਫੁੱਲ ਜਾਂਦੇ ਨੇ। ਗੈਸ ਦੀ ਫਲੇਮ ਮੀਡੀਅਮ ਤੇ ਰੱਖੋਗੇ ਪਕੌੜੇ ਬਹੁਤ ਕੁਰਕੁਰੇ ਬਣਨਗੇ। ਜੇਕਰ ਥੋੜਾ ਜਿਹਾ ਵੀ ਤੁਸੀਂ ਗੈਸ ਹਾਈ ਕਰਤਾ ਤੇ ਆਲੂ ਵੀ ਕੱਚੇ ਰਹਿ ਜਾਣਗੇ ਤੇ ਪਕੌੜੇ ਜਿਹੜੇ ਨੇ ਥੋੜੇ ਟਾਈਮ ਬਾਅਦ ਉਹਨਾਂ ਨੇ ਇੱਕਦਮ ਸੌਫਟ ਹੋਣ ਲੱਗ ਜਾਣਾ ਹੈ। ਪਰ ਜੇਕਰ ਇਸ ਤਰ੍ਹਾਂ ਬਣਾਵਾਂਗੇ ਤੇ ਪਕੌੜੇ ਲੰਬੇ ਸਮੇਂ ਤੱਕ ਇਸੇ ਤਰ੍ਹਾਂ ਕ੍ਰਿਸਪੀ ਰਹਿੰਦੇ ਨੇ। ਹੁਣ ਦੇਖੋ ਕਿੰਨੇ ਸੋਹਣੇ ਪਕੌੜੇ ਇਹ ਦੋਨਾਂ ਸਾਈਡਾਂ ਤੋਂ ਫੁੱਲਦੇ ਪਏ ਨੇ। ਬਿਲਕੁਲ ਇਸੇ ਤਰੀਕੇ ਦੇ ਨਾਲ ਆਪਾਂ ਜਿੰਨਾ ਵੀ ਵੇਸਣ ਲਿਆ ਸੀ ਸਾਰੇ ਦੇ ਪਕੌੜੇ ਬਣਾ ਕੇ ਤਿਆਰ ਕਰ ਲਾਂਗੇ। ਇੱਕ ਦੋ ਗੱਲਾਂ ਦਾ ਖਾਸ ਧਿਆਨ ਰੱਖੋਗੇ ਤੇ ਇਹ ਪਕੌੜੇ ਬਹੁਤ ਹੀ ਵਧੀਆ ਬਣਨਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਜੁੜੇ ਜੇ ਤੇ ਚੈਨਲ ਦੇ ਉੱਤੇ ਤੁਸੀਂ ਇਸ ਤਰੀਕੇ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਦੇਖ ਸਕਦੇ ਜੇ, ਜਿਹਦੇ ਵਿੱਚ ਆਪਾਂ ਫਟਾਫਟ ਬਣਨ ਵਾਲੇ ਪਕੌੜਿਆਂ ਦੀਆਂ ਬਹੁਤ ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀਆਂ ਹੋਈਆਂ ਨੇ, ਤੁਸੀਂ ਜਾ ਕੇ ਦੇਖ ਸਕਦੇ ਜੇ।
ਇਹ ਜੋ ਆਲੂ ਵਾਲੇ ਪਕੌੜੇ ਹੁੰਦੇ ਨੇ, ਇਹਨਾਂ ਦੇ ਵਿੱਚ ਮੇਨ ਚੀਜ਼ ਵੇਸਣ ਹੁੰਦਾ ਹੈ। ਜੇਕਰ ਆਪਾਂ ਵੇਸਣ ਦਾ ਘੋਲ ਵਧੀਆ ਤਿਆਰ ਕਰ ਲਿਆ ਹੈ ਤੇ ਪਕੌੜੇ ਵਧੀਆ ਫੁੱਲਣਗੇ। ਬਾਕੀ ਗੈਸ ਦੀ ਜੋ ਫਲੇਮ ਹੈ ਉਹ ਹਮੇਸ਼ਾ ਮੀਡੀਅਮ ਤੇ ਕਰਕੇ ਰੱਖੋ। ਜੇ ਥੋੜਾ ਬਹੁਤ ਵੀ ਤੇਲ ਵਧੇਰੇ ਗਰਮ ਹੋ ਗਿਆ ਤੇ ਪਕੌੜੇ ਬਿਲਕੁਲ ਵੀ ਨਹੀਂ ਫੁੱਲਣਗੇ ਤੇ ਥੋੜੇ ਸਮੇਂ ਦੇ ਵਿੱਚ ਹੀ ਸੌਫਟ ਹੋ ਜਾਣਗੇ। ਇਹਨਾਂ ਖਾਸ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਇੱਕ ਵਾਰ ਇਹ ਪਕੌੜੇ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ ਤੇ ਬਹੁਤ ਹੀ ਇਹ ਘੱਟ ਸਮੇਂ ਦੇ ਵਿੱਚ ਪਕੌੜੇ ਬਣ ਜਾਂਦੇ ਨੇ। ਸਿੰਪਲ ਨੇ ਪਰ ਬਹੁਤ ਜ਼ਿਆਦਾ ਟੇਸਟੀ ਹੁੰਦੇ ਨੇ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।